ਨੈਸ਼ਨਲ ਪੱਧਰ ਸਕੂਲੀ ਮੁਕਾਬਲੇ ਖੇਡਾਂ ਵਿੱਚ ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਬੋਹੜ ਹਾਈ ਪਿੰਡ ਦੀ ਅਵਨੀਤ ਕੌਰ, ਉਮਰ 15 ਸਾਲ ਲੜਕੀ ਨੂੰ ਬਾਕਸਿੰਗ ਵਿੱਚ ਬਰੌਂਜ਼ ਮੈਡਲ ਦੀ ਜਿੱਤ ਦੇ ਪ੍ਰਾਪਤ ਕੀਤੀ ਗਈ ਹੈ, ਜਿੱਥੇ ਕਿ ਉਹਨਾਂ ਵਿੱਚੋਂ ਚੱਲੇ ਆ ਰਹੀਆਂ ਖੇਡਾਂ ਵਤਨ ਪੰਜਾਬ ਦੀਆਂ, ਜੋ ਕਿ ਬਠਿੰਡਾ ਤੋਂ ਸ਼ੁਰੂਆਤ ਹੋਈ ਸੀ, ਉਹ ਦਿੱਲੀ ਤੱਕ ਬੱਚਿਆਂ ਨੇ ਬਹੁਤ ਪਾਰਟੀਸਪੇਟ ਕੀਤਾ। ਇਸ ਤਰ੍ਹਾਂ ਹੀ ਪੰਜਾਬ ਦਾ ਨਾਮ ਰੌਸ਼ਨ ਕਰਨ ਵਾਲੀ ਧੀ ਅਵਨੀਤ ਕੌਰ ਨੂੰ ਜਦੋਂ ਅੱਜ ਉਹਨਾਂ ਦੇ ਪਿੰਡ ਨਾਨਕੇ ਪਹੁੰਚੇ ਤਾਂ ਉਹਨਾਂ ਦੇ ਰਿਸ਼ਤੇਦਾਰਾਂ ਵੱਲੋਂ ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ, ਉਹਨਾਂ ਦਾ ਹਾਰ ਪਾ ਕੇ ਅਤੇ ਕੁਝ ਰਾਸ਼ੀ ਦੇ ਕੇ ਉਹਨਾਂ ਦਾ ਸਨਮਾਨ ਕੀਤਾ ਜਾ ਰਹੇ ਹਨ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ, ਜਿੱਥੇ ਉਹਨਾਂ ਦੇ ਇਸ ਖੁਸ਼ੀ ਦੇ ਮੌਕੇ ਤੇ ਇੱਥੇ ਢੋਲ ਢਮੱਕਿਆਂ ਨਾਲ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ ਅਤੇ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਵਿੱਚ ਅਰਦਾਸ ਵੀ ਕਰਵਾਈ ਗਈ ਹੈ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਉਹਨਾਂ ਦਾ ਮੂੰਹ ਵੀ ਮਿੱਠਾ ਕਰਵਾਇਆ ਗਿਆ ਹੈ। ਕੀ ਕਹਿੰਦੇ ਨਜ਼ਰ ਆਏ ਉਹਨਾਂ ਦੇ ਰਿਸ਼ਤੇਦਾਰ ਅਤੇ ਉਹਨਾਂ ਦੇ ਮਾਤਾ ਪਿਤਾ ਤੇ ਉਹਨਾਂ ਨੇ ਕਿਵੇਂ ਗੁੜੀਆਂ ਨੇ ਆਪਣੇ ਦੱਸਿਆ ਕਿ ਹੌਸਲਾ ਵਧਾਈ ਕਰਦੇ ਉਹਨਾਂ ਦੇ ਪੇਰੈਂਟਸ ਅਤੇ ਕੋਚ ਬਾਰੇ ਉਹਨਾਂ ਕੀ ਦੱਸਿਆ, ਆਓ ਤੁਹਾਨੂੰ ਸੁਣਾਉਂਦੇ ਹਾਂ ਖਾਸ ਰਿਪੋਰਟ। ਖਬਰ ਨੂੰ ਕਮੈਂਟ ਰਾਹੀਂ ਤੇ ਸ਼ੇਅਰ ਕਰਨਾ ਜ਼ਰੂਰ ਨਾ ਭੁੱਲੋ, ਕਿਉਂਕਿ 24 Punjab News ਦੇ ਪੇਜ ਨੂੰ ਲਾਈਕ ਫੋਲੋ ਕਰਨਾ ਨਾ ਭੁੱਲੋ। ਸਾਨੂੰ ਜ਼ਰੂਰ ਦੱਸੋ ਕਮੈਂਟਾਂ ਰਾਹੀਂ ਵੀ ਖਬਰਾਂ ਤੁਹਾਨੂੰ ਕਿਹੋ ਜਿਹੀਆਂ ਲੱਗਦੀਆਂ ਤੇ ਸ਼ੇਅਰ ਵੱਧ ਤੋਂ ਵੱਧ ਕਰਕੇ ਕਰਿਆ ਕਰੋ ਖਬਰਾਂ ਨੂੰ ਵੱਧ ਤੋਂ ਵੱਧ।
ਮੇਰਾ ਨਾਮ ਅਵਨੀਤ ਕੌਰ ਹੈ। ਮੈਂ 10th class 'ਚ ਪੜ੍ਹਦੀ ਹਾਂ। ਅੱਜ ਮੈਂ ਗ੍ਰੀਨ ਵੈਲੀ ਸਕੂਲ ਦੀ ਵਿਦਿਆਰਥਣ ਹਾਂ ਅਤੇ ਅੱਜ ਮੇਰੇ ਨਾਨਕਿਆਂ ਨੇ ਮੇਰਾ ਇੰਨਾ ਜ਼ਿਆਦਾ ਸਨਮਾਨ ਕੀਤਾ ਕਿਉਂਕਿ ਮੈਂ ਨੈਸ਼ਨਲ 'ਚੋਂ ਬਰੌਂਜ਼ ਲੈ ਕੇ ਆਈ ਹਾਂ ਅਤੇ ਮੈਂਨੇ ਪਹਿਲਾਂ ਵੀ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਗੋਲਡ ਪ੍ਰਾਪਤ ਕੀਤਾ ਸੀ ਅਤੇ ਉਸ ਤੋਂ ਬਾਅਦ ਵਿੱਚ ਫਿਰ ਹੁਣ ਮੈਂ ਸਕੂਲੀ ਨੈਸ਼ਨਲ ਦੇ ਵਿੱਚੋਂ ਬਰੌਂਜ਼ ਮੈਡਲ ਜਿੱਤ ਕੇ ਆਈ ਹਾਂ।
ਕਿਹੜੀ ਗੇਮ
ਮੈਂ ਬੋਕਸਰ ਹਾਂ ਇੱਕ।
ਕਿਆ ਤੇ ਕਿੰਨੇ ਕਦੋਂ ਸ਼ੁਰੂਆਤ ਕਰੀ ਹੈ ਤੁਸੀਂ ਖੇਡ ਦੇ ਵਿੱਚ?
ਮੈਨੂੰ ਹਾਲੇ ਬਹੁਤ ਘੱਟ ਟਾਈਮ ਹੋਇਆ ਹੈ, ਮੈਨੂੰ ਹਾਲੇ ਸਿਰਫ 7-8 ਮਹੀਨੇ ਹੋਏ ਹਨ।
ਹੁਣ ਤੱਕ ਕਿਹੜੀ ਕਿਹੜੀ ਜਗ੍ਹਾ ਤੁਸੀਂ ਖੇਡ ਸਕਦੇ?
ਮੈਂ ਸਿਰਫ ਇੱਕ ਵਾਰ ਹੀ ਨੈਸ਼ਨਲ ਗਈ ਹਾਂ ਅਤੇ ਰੱਬ ਦੀ ਕਿਰਪਾ ਨਾਲ ਉਹ 'ਚ ਹੀ ਪਹਿਲੀ ਵਾਰ 'ਚ ਹੀ ਬਰੌਂਜ਼ ਆ ਗਿਆ।
ਤੁਸੀਂ ਉਰੇ ਲੋਕਲ ਕਿਹੜੀ ਜਗ੍ਹਾ?
ਮੈਂ ਜੀ ਦਿੱਲੀ ਗਈ ਸੀ।
ਲੋਕਲ ਉਰੇ ਕਿਹੜੀ ਕਿਹੜੀ ਜਗ੍ਹਾ ਖੇਡੇ ਹੋ ਤੁਸੀਂ?
ਲੋਕਲ ਇੱਕ ਤਾਂ ਮੈਂ ਬਠਿੰਡੇ ਖੇਡੀ ਹਾਂ ਅਤੇ ਇੱਕ ਫਿਰੋਜ਼ਪੁਰ।
ਅੱਜ ਤੁਹਾਨੂੰ ਕਿਵੇਂ ਲੱਗਿਆ ਵੀ ਜਿਵੇਂ ਸਰਕਾਰ ਵੱਲੋਂ ਇਹੋ ਜਿਹੇ ਉਪਰਾਲੇ ਕੀਤੇ ਜਾ ਰਹੇ ਨੇ ਸਪੋਰਟਸ ਦੇ ਲਈ, ਜਿਵੇਂ
ਕਿਵੇਂ? ਮੈਂ ਹਾਲੇ ਮਤਲਬ ਮੈਂ ਚਾਹੁੰਦੀ ਹਾਂ ਕਿ ਮੈਂ ਹਾਲੇ ਹੋਰ ਵੀ ਅੱਗੇ ਵਧਾਂ ਅਤੇ
ਪ੍ਰੇਰਨਾ ਤੁਹਾਨੂੰ ਕਿਤੋਂ ਮਿਲੇ, ਮਾਂ-ਬਾਪ ਤੋਂ ਜਾਂ ਟੀਚਰਸ ਵਗੈਰਾ?
ਅੱਛਾ ਜੀ, ਠੀਕ ਹੈ ਜੀ। ਮੈਨੂੰ ਪਹਿਲਾਂ ਤੋਂ ਹੀ ਖੇਡਾਂ ਦਾ ਬਹੁਤ ਜ਼ਿਆਦਾ ਸ਼ੌਕ ਸੀ। ਮੈਂ ਪਹਿਲਾਂ ਦੌੜਦੀ ਵੀ ਹੁੰਦੀ ਸੀਗੀ 5-6 ਕਿਲੋਮੀਟਰ। ਫਿਰ ਉਸ ਤੋਂ ਬਾਅਦ ਵਿੱਚ ਮੈਨੂੰ ਪਤਾ ਲੱਗਿਆ ਮੇਰੇ ਸਕੂਲ ਤੋਂ ਨਾ ਵੀ ਕੋਲ ਹੀ ਇੱਕ ਕੋਲ ਦੇ ਪਿੰਡ 'ਚ ਇੱਕ ਅਕੈਡਮੀ ਵੀ ਹੈ ਜਿੱਥੇ ਬੋਕਸਿੰਗ ਸਿਖਾਉਂਦੇ ਨੇ, ਤਾਂ ਫਿਰ ਮੈਨੂੰ ਐਂ ਹੋਇਆ ਵੀ ਮੈਂ ਵੀ ਸਿੱਖੂੰਗੀ ਅਤੇ ਫਿਰ ਮੈਂ ਵੀ ਮੈਡਲ ਲੈ ਕੇ ਆਉਣੇ ਨੇ, ਕਿਉਂਕਿ ਮੈਨੂੰ ਪਹਿਲਾਂ ਤੋਂ ਹੀ ਗੇਮਾਂ ਦਾ ਸ਼ੌਕ ਸੀਗਾ। ਫਿਰ ਇਸ ਕਰਕੇ ਫਿਰ ਮੈਂ ਲੱਗੀ ਉੱਥੇ।
ਸਕੂਲ ਵਗੈਰਾ ਟੀਚਰ ਤੁਹਾਡਾ ਸਾਥ ਦਿੰਦੇ ਨੇ ਪੂਰਨ ਤੌਰ ਤੇ?
ਹਾਂਜੀ, ਪੂਰਾ ਸਾਥ ਦਿੰਦੇ ਆ।
ਪੇਰੈਂਟਸ ਤਾਂ ਨਹੀਂ ਰੋਕਦੇ ਜੀ?
ਨਹੀਂ ਜੀ, ਪੇਰੈਂਟਸ ਤਾਂ ਮੇਰੇ ਸਭ ਤੋਂ ਜ਼ਿਆਦਾ ਸਪੋਰਟਿਵ ਨੇ, ਮੇਰੇ ਪਾਪਾ ਖਾਸ ਕਰਕੇ।
ਅੱਜ ਲਈ ਕੀ ਕਹੋਗੇ, ਅੱਜ ਦੇ ਜਿਹੜੇ ਨੌਜਵਾਨ ਜਾਂ ਬੱਚਿਆਂ ਲਈ ਕਿਵੇਂ ਦੇਖਦੇ ਹੋ ਤੁਸੀਂ?
ਮੈਂ ਵੀ ਉਹਨਾਂ ਨੂੰ ਇਹੀ ਕਹਿਣਾ ਚਾਹੂੰਗੀ ਵੀ ਹਾਂਜੀ, ਨਸ਼ਿਆਂ ਤੋਂ ਦੂਰ ਰਹੋ ਅਤੇ ਆਪਦਾ ਮਤਲਬ ਫਿਊਚਰ ਬਣਾਓ ਪਹਿਲਾਂ, ਫਿਰ ਕੈਰੀਅਰ ਆਪਦਾ ਸ਼ੁਰੂ ਕਰੋ ਅਤੇ ਆਪਦੇ ਜਿਹੜੇ ਡਰੀਮਸ ਨੇ ਉਹਨਾਂ ਵੱਲ ਜਾਓ ਅਤੇ ਆਪਦੇ ਮਤਲਬ।
Okay, thank you.
Kuldeep Singh Ladi, BKU Ugrahan, block ਆਗੂ ਭਵਾਨੀਗੜ੍ਹ। ਅੱਜ ਅਸੀਂ ਆਪਣੀ ਜਥੇਬੰਦੀ ਵੱਲੋਂ, ਗੁੱਡੀ ਦੇ ਨਾਨਕਿਆਂ ਵੱਲੋਂ, ਇਹ ਭਾਣਜੀ ਆ ਸਾਡੀ, ਜਿਹੜਾ ਕਿ ਸਾਨੂੰ ਬਹੁਤ ਹੀ ਪ੍ਰਾਊਡ ਫੀਲ ਹੋਇਆ ਵੀ ਜਿਹੜਾ ਸਾਡੀ ਬੱਚੀ ਨੇ ਬਹੁਤ ਘੱਟ ਸਮੇਂ ਦੇ ਵਿੱਚ ਖੇਡ ਕੇ, ਮਿਹਨਤ ਕਰਕੇ ਅਕੈਡਮੀ ਦੇ ਵਿੱਚ ਪੰਜਾਬ ਦੇ ਵਿੱਚ ਗੋਲਡ ਲਿਆ ਤੇ ਨੈਸ਼ਨਲ ਦੇ ਵਿੱਚ ਬਾਗੀ। ਅਜੇ ਇਸ ਕੁੜੀ ਨੂੰ ਪੂਰੇ ਹੋ ਸਕਦਾ ਵੀ ਜਿਹੜੇ ਦਾਅ ਪੈਚ ਨੇ ਬਾਕਸਿੰਗ ਦੇ ਉਹ ਨਾ ਆਉਂਦੇ ਹੋਣ, ਪਰ ਫਿਰ ਵੀ ਇਹ ਆਪਦੇ ਹੌਸਲੇ ਦੇ ਨਾਲ, ਹੌਸਲਾ ਵੱਡੀ ਚੀਜ਼ ਆ, ਇਸ ਗੁੱਡੀ ਨੇ ਆਪਦੇ ਹੌਸਲੇ ਦੇ ਨਾਲ ਪੰਜਾਬ ਜਿੱਤਣਾ ਕੋਈ 4 ਮਹੀਨੇ ਖੇਡ ਕੇ ਖਾਲਾ ਜੀ ਦਾ ਬਾੜਾ ਨਹੀਂ, ਇਸ ਗੁੱਡੀ ਨੇ ਸਾਡੀ ਨੇ ਕਰ ਦਿਖਾਇਆ। ਸਾਨੂੰ ਇਸ ਤੋਂ ਆਸ ਆ ਵੀ ਇਹ ਪੂਰਾ ਪੰਜਾਬ ਕੀ, ਇਹ ਇੰਡੀਆ ਦਾ ਨਾਂ ਬਾਹਰਲੀਆਂ ਸਟੇਟਾਂ 'ਚ ਜਾ ਕੇ ਰੋਸ਼ਨ ਕਰੂਗੀ ਤੇ ਵੱਡੀਆਂ ਜੌਬਾਂ ਵੀ ਪ੍ਰਾਪਤ ਕਰੂਗੀ।
ਲਾਡੀ, ਅੱਜ ਕੱਲ੍ਹ ਬੱਚੇ ਫੋਰਨ ਜਾਣ ਦੇ ਵਿੱਚ ਜ਼ਿਆਦਾ ਤਰਜੀਹ ਦਿੰਦੇ ਨੇ ਉਰੇ ਨਾਲੋਂ, ਕਿਵੇਂ ਦੇਖਦੇ?
ਇਹ ਅਸੀਂ ਦੇਖਦੇ ਹਾਂ ਜੀ, ਜਿਸ ਤਰ੍ਹਾਂ ਸਾਡੀ ਇਹ ਦੋ ਤਿੰਨੇ ਭਾਣਜੀ ਨੇ ਖੇਡ ਦੇ ਵਿੱਚ ਜਾ ਕੇ ਆਪਣਾ ਕੈਰੀਅਰ ਬਣਾ ਲਿਆ। ਇਸੇ ਤਰ੍ਹਾਂ ਜੇ ਬੱਚੇ ਆਪਦੇ ਜਿਹੜੇ ਸੁਪਨੇ ਨੇ ਉਹ ਖੇਡਾਂ ਵੱਲ ਲੈ ਕੇ ਆਉਣ, ਰੁਝਾਨ ਰੱਖਣ, ਤੇ ਸਾਡੀਆਂ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਨੇ ਉਹ ਅਕੈਡਮੀਆਂ, ਜਿਸ ਤਰ੍ਹਾਂ ਇਹ ਗੁੱਡੀ ਨੇ ਕਿਹਾ ਵੀ ਅਕੈਡਮੀ ਦਾ ਪਤਾ ਲੱਗਿਆ ਉੱਥੇ ਗਈ, ਸਾਨੂੰ ਬਿਲਕੁਲ ਨਹੀਂ ਪਤਾ ਸੀ ਇਹ ਗੱਲਾਂ ਬਾਰੇ, ਕਿਉਂਕਿ ਜੇ ਇਸ ਤਰ੍ਹਾਂ ਦੀਆਂ ਅਕੈਡਮੀਆਂ ਪਿੰਡਾਂ ਦੇ ਵਿੱਚ ਖੁੱਲ੍ਹਦੀਆਂ ਨੇ, 10-10 ਪਿੰਡਾਂ ਨੂੰ, 15-15 ਪਿੰਡਾਂ ਨੂੰ ਚੰਗੇ ਕੋਚ ਆਉਂਦੇ ਨੇ, ਸਟੇਡੀਅਮ ਆ ਸਕੂਲਾਂ ਦੇ ਵਿੱਚ, ਪਿੰਡਾਂ ਦੇ ਹਰੇਕ ਸਰਕਾਰੀ ਸਕੂਲ ਦੇ ਪਿੰਡ 'ਚ ਗਰਾਊਂਡ ਆ, ਜੇ ਉੱਥੇ ਕੋਈ ਇੱਕ ਸਰਕਾਰ ਵੱਲੋਂ ਕੋਚ ਲਾਏ ਜਾਣ, ਬੱਚਿਆਂ ਨੂੰ ਰੇਸਾਂ 'ਚ, ਛਾਲਾਂ ਦੇ ਵਿੱਚ, ਕਬੱਡੀ ਦੇ ਵਿੱਚ, ਬਾਕਸਿੰਗ ਦੇ ਵਿੱਚ, ਕਰਾਟਿਆਂ ਵਿੱਚ, ਜੂਡੋ ਵਿੱਚ, ਕਿੰਨੀਆਂ ਗੇਮਾਂ ਨੇ ਆਪਣੀਆਂ। ਆਪਣੇ ਜਿਹੜੇ ਪੰਜਾਬ ਦੇ ਸੂਰਮੇ ਲੋਕ ਨੇ, ਵਧੀਆ ਜੱਦੋ-ਜਹਿਦ ਕਰਨ ਵਾਲੇ ਲੋਕ ਨੇ, ਲੜਨ ਵਾਲੇ ਲੋਕ ਨੇ, ਇਸੇ ਤਰ੍ਹਾਂ ਉਹ ਖੇਡਾਂ ਦੇ ਵਿੱਚ ਵੀ ਇੱਕ ਵੱਡਾ ਕੈਰੀਅਰ ਵੀ ਪ੍ਰਾਪਤ ਕਰਨਗੇ ਤੇ ਇੰਡੀਆ ਦਾ ਨਾਮ ਵੀ ਰੋਸ਼ਨ ਕਰਨਗੇ।
ਕੁਲਦੀਪ ਜੀ, ਕਿਵੇਂ ਦੇਖਦੇ ਹੋ ਜਿਵੇਂ ਸਰਕਾਰ ਨੇ ਉਪਰਾਲਾ ਕੀਤਾ ਖੇਡਾਂ ਦਾ, ਬੱਚਿਆਂ ਰਾਹੀਂ ਹੌਸਲਾ ਅਫਜ਼ਾਈ ਲਈ, ਕਿਵੇਂ ਦੇਖਦੇ ਹੋ ਜੀ?
ਇਹ ਜਿਹੜਾ ਸਰਕਾਰ ਨੇ ਖੇਡਾਂ ਦੇ ਪ੍ਰਤੀ ਆਪਣਾ ਹੌਸਲਾ ਦਿਖਾਇਆ, ਇਹ ਬਹੁਤ ਇੱਕ ਵਧੀਆ ਗੱਲ ਆ। ਜੇ ਆਪਣਾ ਇਹ ਬੱਚਿਆਂ ਦਾ ਕੈਰੀਅਰ ਸਮਝੇ ਤਾਂ ਵਿਦੇਸ਼ ਜਾਣੋਂ ਵੀ ਬੰਦ ਹੋ ਜਾਣ ਤੇ ਇਹਨਾਂ ਨੂੰ ਰੁਜ਼ਗਾਰ ਦੇ ਉਪਰਾਲੇ ਨੇ ਜੇ ਸਰਕਾਰ ਇੱਕ ਉਹ ਸਹੀ ਢੰਗ ਨਾਲ ਕਰਦੇ ਤੇ ਗੇਮਾਂ ਦੇ ਵਿੱਚ ਚੀਟਿੰਗ ਨਾ ਹੋਵੇ। ਜਿਹੜੀਆਂ ਸਰਕਾਰਾਂ ਚੀਟਿੰਗ ਕਰ ਜਾਂਦੀਆਂ ਨੇ, ਕੋਈ ਚੰਗੇ ਜਿਹੜੇ ਮੰਤਰੀ ਹੁੰਦੇ ਨੇ ਜੀ, ਖੇਡ ਮੰਤਰੀ ਬਣ ਗਿਆ, ਆਪਦੇ ਚਹੇਤਿਆਂ ਨੂੰ ਗੇਮ ਦੇ ਵਿੱਚ ਲਿਆਉਂਦੇ ਨੇ, ਪਰ ਉਹ ਇੰਡੀਆ ਲਈ ਮੈਡਲ ਨਹੀਂ ਲੈ ਸਕਦੇ, ਕਿਉਂਕਿ ਜਿਹੜੇ ਲੋਕ ਖੇਡਣ ਵਾਲੇ ਨੇ, ਜਜ਼ਬੇ ਵਾਲੇ ਨੇ, ਹੌਸਲੇ ਵਾਲੇ ਨੇ, ਉਹੀ ਖੇਡਾਂ ਦੇ ਵਿੱਚ ਜਾਣ, ਜਿਹੜੇ ਉਹਨਾਂ ਦੇ ਕੋਚ ਨੇ। ਇਹਦੇ ਵਿੱਚ ਪੋਲੀਟੀਕਲ ਇਸ਼ੂ ਨਹੀਂ ਹੋਣਾ ਚਾਹੀਦਾ ਵੀ ਮੰਤਰੀ ਉਹ ਸਿਲੈਕਟ ਕਰਨਗੇ ਜਾਂ ਫਲਾਣਾ ਸਿਲੈਕਟ ਕਰੂ, ਉਹ ਬੱਚੇ ਦੀ ਯੋਗਤਾ ਸਿਲੈਕਟ ਕਰੇ।
ਸਿੰਘ ਆ ਜੀ, ਪਿੰਡ ਬੌੜਈ ਕਲਾਂ ਤੋਂ, ਅਤੇ ਮੈਂ ਇਸ ਘਰ ਦਾ ਜਮਾਈ ਹਾਂ। ਮੈਂ ਬਹੁਤ ਹੀ ਧੰਨਵਾਦ ਹਾਂ ਪਹਿਲਾਂ ਤੁਹਾਡਾ ਪੱਤਰਕਾਰ ਵੀਰਾਂ ਦਾ, ਪਿੰਡ ਬਖੋਪੀਰ ਦਾ ਅਤੇ ਸਮੂਹ ਪਰਿਵਾਰ ਦਾ, ਕਿਸਾਨ ਜਥੇਬੰਦੀਆਂ ਦਾ ਬਹੁਤ ਧੰਨਵਾਦ ਕਰਦਾ ਜੀ। ਬੱਚੀ ਦਾ ਇੰਨਾ ਹੌਸਲਾ ਅਫਜ਼ਾਈ ਕੀਤਾ ਅਤੇ ਸਾਰਿਆਂ ਨੇ ਇੰਨਾ ਮਾਣ ਸਤਿਕਾਰ ਬਖਸ਼ਿਆ।
ਕਿਵੇਂ ਦੇਖਦੇ ਹੋ ਤੁਹਾਡੇ ਅੱਗੋਂ ਬੱਚੇ ਜਦੋਂ ਆਪਣਾ ਸਪੋਰਟਸ ਹੈ ਜਾਂ ਕੋਈ ਵੀ ਨਾਂ ਖੱਟਦੇ ਨੇ ਤਾਂ ਮਾਂ-ਬਾਪ ਦਾ ਨਾਂ ਵੀ ਬੜਾ ਮਸ਼ਹੂਰ ਹੁੰਦਾ, ਕਿਵੇਂ ਦੇਖਦੇ?
ਇਹ ਜੀ ਬਹੁਤ ਜ਼ਰੂਰੀ ਆ ਅੱਜ ਦੇ ਸਮੇਂ ਦੇ ਵਿੱਚ ਆਪਾਂ ਨੂੰ ਬੱਚਿਆਂ ਨੂੰ ਗੇਮ ਵੱਲ ਪ੍ਰੇਰਿਤ ਕੀਤਾ ਜਾਵੇ। ਸਭ ਤੋਂ ਵੱਡਾ ਫਰਜ਼ ਘਰੋਂ ਆਪਦੇ ਮਾਂ-ਬਾਪ ਦਾ ਬਣਦਾ ਜੋ ਬੱਚਿਆਂ ਨੂੰ ਇਸ ਤਰਫ ਆਪਣੇ ਖੇਡਾਂ ਵੱਲ ਰੁਝਾਨ ਵਧਾਇਆ ਜਾਵੇ, ਹੌਸਲਾ ਦਿੱਤਾ ਜਾਵੇ। ਮੈਂ ਵੀ ਆਪਦੀ ਬੱਚੀ ਅਵਨੀਤ ਕੌਰ ਦੇ ਨਾਲ ਦਿਨ ਰਾਤ ਇੱਕ ਕੀਤੀ ਹੋਈ ਆ, ਪੂਰਾ ਇਸ ਦੇ ਨਾਲ ਰਹਿਣਾ ਹਰ ਸਮੇਂ, ਜਿੱਥੇ ਵੀ ਮੈਚ ਹੁੰਦੇ ਨੇ, ਪ੍ਰੈਕਟਿਸ ਦੇ ਟਾਈਮ, ਹਰ ਤਰ੍ਹਾਂ ਮੈਂ ਪਰਛਾਵੇਂ ਦੇ ਨਾਲ ਰਹਿੰਦਾ ਇਸਦੇ।
ਤੁਸੀਂ ਕੀ ਕੰਮ ਕਰਦੇ ਹੋ ਜੀ?
ਮੈਂ ਆਰਮੀ ਚੋਂ ਰਿਟਾਇਰ ਹਾਂ ਜੀ। 17 ਸਾਲ ਮੈਂ 7th light cavalry armoured corps 'ਚ ਟੈਂਕ ਡਰਾਈਵਰ ਦੇ ਬਤੌਰ 'ਤੇ ਨੌਕਰੀ ਕੀਤੀ ਹੈ ਜੀ।
ਤੁਹਾਨੂੰ ਕਿਵੇਂ ਲੱਗਦਾ ਵੀ ਅੱਜ ਦੇ ਬੱਚਿਆਂ ਨੂੰ ਸਪੋਰਟਸ ਵੱਲ ਜ਼ਿਆਦਾ ਜਾਂ ਬਾਹਰ ਜਾਣ ਵੱਲ ਧਿਆਨ ਜ਼ਿਆਦਾ ਦੇਣਾ ਚਾਹੀਦਾ?
ਉਹੀ ਚੱਕਰ ਆ ਜੀ ਵੀ ਸਰਕਾਰਾਂ ਨੂੰ ਬੇਨਤੀ ਹੀ ਕਰਦੇ ਹਾਂ ਜੀ ਅਸੀਂ ਇਹ ਵੀ ਸਰਕਾਰਾਂ ਹੋਰ ਵੀ ਬਹੁਤ ਧੰਨਵਾਦ ਆ ਜੀ ਇਸ ਮੌਜੂਦਾ ਸਰਕਾਰ ਦਾ, ਖੇਡਾਂ ਵਤਨ ਪੰਜਾਬ ਦੀਆਂ ਜੋ ਇਹਨਾਂ ਨੇ ਸ਼ੁਰੂਆਤ ਕੀਤੀ ਆ, ਬਹੁਤ ਧੰਨਵਾਦ ਹੈ ਇਸ ਪੰਜਾਬ ਸਰਕਾਰ ਦਾ। ਉਹਦੇ ਵਿੱਚੋਂ ਵੀ ਬੱਚੀ ਮੇਰੀ ਗੋਲਡ ਲੈ ਕੇ ਆਈ ਆ, ਬਠਿੰਡੇ ਸੀਗੀਆਂ ਇਹ ਖੇਡਾਂ, ਅਤੇ ਉਸ ਤੋਂ ਉੱਪਰ ਹੋਰ ਵੀ ਅਸੀਂ ਕਹਿੰਦੇ ਹਾਂ ਕਿ ਸਰਕਾਰ ਨੂੰ ਜਾਣੀ ਦੀ ਬੇਨਤੀ ਕਰਦੇ ਹਾਂ ਵੀ ਹਰ ਇਲਾਕੇ ਦੇ ਵਿੱਚ ਇੱਦਾਂ ਦੀਆਂ ਅਕੈਡਮੀਆਂ ਬਣਾਈਆਂ ਜਾਣ ਤਾਂ ਕਿ ਬੱਚਿਆਂ ਨੂੰ ਪ੍ਰੇਰਨਾ ਲੈ ਕੇ ਇੱਕ ਦੂਸਰੇ ਤੋਂ ਖੇਡਾਂ ਵੱਲ ਰੁਝਾਨ ਵਧਾਇਆ ਜਾਵੇ ਅਤੇ ਬਾਹਰ ਜਾਣ ਤੋਂ ਰੋਕਿਆ ਜਾ ਸਕੇ।
ਜੇ ਅਸੀਂ ਗੱਲ ਕਰੀਏ ਲੜਕੇ ਔਰ ਲੜਕੀ 'ਚ ਕੋਈ ਫਰਕ ਨਹੀਂ ਗਿਣਿਆ ਜਾਂਦਾ, ਤੁਸੀਂ ਕਿਵੇਂ ਦੇਖਦੇ ਹੋ?
ਨਹੀਂ ਜੀ, ਮੈਂ ਤਾਂ ਇਹਨੂੰ ਪੁੱਤਾਂ ਵਾਂਗ ਹੀ ਪਾਲਿਆ ਅਤੇ ਪੁੱਤ ਕਹਿ ਕੇ ਬੁਲਾਉਣਾ, ਮੈਂ ਕਦੇ ਇਹਨੂੰ ਧੀ ਵੀ ਨਹੀਂ ਕਿਹਾ ਅੱਜ ਤੱਕ। ਮੇਰਾ ਪੁੱਤ ਹੀ ਹੈ, ਸਭ ਤੋਂ ਪਿਆਰਾ ਪੁੱਤ ਆ, ਲਾਇਕ ਬੱਚਾ। ਆਪਾਂ ਨੂੰ ਪ੍ਰੇਰਨਾ ਰੱਖਣੀ ਚਾਹੀਦੀ ਹੈ, ਲੜਕਾ ਲੜਕੀ 'ਚ ਅੱਜ ਕੱਲ੍ਹ ਕੋਈ ਫਰਕ ਨਹੀਂ ਹੈਗਾ ਜੀ।
ਅੱਜ ਕਿੰਨੀ ਕੁ ਖੁਸ਼ੀ ਹੈ?
ਬਹੁਤ ਖੁਸ਼ੀ ਆ ਜੀ, ਬਹੁਤ ਬਹੁਤ ਜ਼ਿਆਦਾ।
ਲੋਕਾਂ ਨੂੰ ਸੁਨੇਹਾ ਕੀ ਦੇ ਰਹੇ ਹੋ ਤੁਸੀਂ?
ਬਹੁਤ ਮਨ ਲੋਕਾਂ ਨੂੰ ਇਹੀ ਹੈ ਜੀ, ਬੇਨਤੀ ਹੈ ਸਾਡੀ ਮਾਂ-ਬਾਪ ਨੂੰ। ਵੈਸੇ ਆਪਾਂ ਜੇ ਦੋਸ਼ੀ ਮੰਨਦੇ ਹਾਂ ਤਾਂ ਨਸ਼ੇ ਦੇ ਖਿਲਾਫ ਆਪਣੇ ਆਪਦੇ ਘਰ ਤੋਂ ਸ਼ੁਰੂਆਤ ਕਰਨੀ ਚਾਹੀਦੀ ਹੈ ਨਸ਼ਾ ਬੰਦ ਕਰਨ ਲਈ। ਬੱਚਿਆਂ ਨੂੰ ਸ਼ੁਰੂ ਤੋਂ ਹੀ ਖੇਡਾਂ ਵੱਲ ਪ੍ਰੇਰਿਤ ਕਰਨਾ ਚਾਹੀਦਾ, ਬੱਚੇ ਦਾ ਧਿਆਨ ਹੀ ਉਸ ਸਾਈਡ 'ਤੇ ਚੱਲਿਆ ਜਾਵੇ ਖੇਡਾਂ ਵੱਲ, ਵੀ ਉਹ ਨਸ਼ੇ ਵੱਲ ਨਾ ਜਾਵੇ ਜੀ।